ਇਹ ਸਰੋਪੇ ਆਪਾਂ ਆਮ ਆਦਮੀ ਪਾਰਟੀ ਦੇ ਪਾ ਲਏ ਆ, ਇਹ ਹੁਣ ਸਦਾ ਪਏ ਰਹਿਣੇ ਆ।
ਤੁਹਾਡੇ ਵਾਰਡ ਵਾਸੀ ਜਿਹੜੇ ਆ, ਤੁਹਾਡੀ ਟੀਮ ਆ, ਸਮੁੱਚੀ ਟੀਮ ਨਾਲ ਸਾਰੀ?
ਸਾਰਿਆਂ ਨੂੰ ਸਮਝਾਇਆ ਜਾਊਗਾ ਉਹਨਾਂ ਨੂੰ। ਪਹਿਲਾਂ ਤਾਂ ਨੱਬੇ ਪਰਸੈਂਟ ਦਾ ਟੀਮ ਸਾਰੀ ਮੇਰੇ ਨਾਲ ਹੀ ਆ ਤੇ ਆਮ ਆਦਮੀ ਪਾਰਟੀ ਦੀ ਪਹਿਲਾਂ ਵੀ ਮੇਰੇ ਨਾਲ ਟੀਮ ਮੇਰੇ ਨਾਲ ਸਹਿਯੋਗ ਕਰਦੀ ਸੀ ਤੇ ਬਾਕੀ ਕਾਂਗਰਸ ਪਾਰਟੀ ਦੀ ਵੀ ਟੀਮ ਸਹਿਯੋਗ ਕਰਦੀ ਸੀ। ਸਾਰੇ ਮੇਰੇ ਨਾਲ ਆ, ਸਾਰੇ ਸਤਿਕਾਰਯੋਗ ਆ। ਇਹਨਾਂ ਨੂੰ ਵੱਧ ਤੋਂ ਵੱਧ ਨਾਲ ਹੋਰ ਜੋੜਨੇ ਦੀ ਕੋਸ਼ਿਸ਼ ਕਰੂੰਗਾ ਮੈਂ ਤੇ ਆਮ ਆਦਮੀ ਪਾਰਟੀ ਨੂੰ ਵੱਡਾ ਕਰਾਂਗੇ।
दिशा जी, क्या हुआ था? पहले आप शामिल हुए, दोबारा फिर कांग्रेस में आ गए, फोटो वो क्या था?
ਇਦਾਂ ਹੋਇਆ ਕੁਝ ਨਹੀਂ ਹੈਗਾ। ਮੈਂ ਪਹਿਲਾਂ ਤਾਂ ਸ਼ਾਮਲ ਹੁਣ ਹੋਇਆ ਮੈਂ।
ਹਾਂਜੀ, ਪਹਿਲਾਂ ਫਿਰ
ਪਹਿਲਾਂ ਪਿਆਰ ਵਧਾਉਣੇ ਗਏ ਸੀਗੇ।
ਜੀ ਜੀ
ਪਿਆਰ ਵਧਾਇਆ ਜਾਂਦਾ, ਹੁਣ ਸ਼ਾਮਲ ਹੋ ਗਏ।
ਨਹੀਂ, ਫਿਰ ਕਾਂਗਰਸ ਵੱਲੋਂ ਜਿਹੜਾ ਸ਼ੁਰੂ
ਫੋਟੋ ਬਾਹਰ ਹੋ ਰਿਹਾ।
ਪਤਾ ਜਿਹੜੇ ਜਦੋਂ ਮੈਂ
ਜਦੋਂ ਵਧੀਆ ਕੰਮ ਕਰਨ ਲੱਗਦੇ ਆ, ਡਿੱਕੇ ਲੱਗਦੇ ਨੇ, ਉਹ ਡਿੱਕਾ ਚੱਕਿਆ ਗਿਆ।
ਨਹੀਂ ਜੀ, ਕੀ ਕਹਿਣਾ ਚਾਹੋਗੇ ਸਰ? ਕੀ ਕੀ ਕਹਿਣਾ ਚਾਹੋਗੇ ਸਰ, ਜੋ ਕਾਂਗਰਸ ਵੱਲੋਂ ਜੋ ਕਲੇਮ ਕੀਤਾ
ਪੱਕੇ ਪੱਕੇ ਤੌਰ ਤੇ ਹੁਣ
ਪੱਕੇ ਤੌਰ ਤੇ ਹੁਣ JagdishLal ਦੀਸ਼ਾ ਜਿਹੜਾ ਆ, ਉਹ ਆਪ ਪਾਰਟੀ ਦਾ ਹੀ ਤੁਹਾਨੂੰ ਨਜ਼ਰ ਆਊਗਾ, ਹੋਰ ਕਿਸੇ ਪਾਰਟੀ ਦਾ ਨਹੀਂ ਨਜ਼ਰ ਆਊਗਾ।
ਗਿਆ ਹੈ? ਮਤਲਬ ਜਿਹੜੇ ਜਿਹੜੀ ਫੋਟੋ ਕਾਂਗਰਸ ਨੇ ਰਿਲੀਜ਼ ਕੀਤੀ ਗਈ, ਉਹ ਦਾਅਵਾ ਕੀਤਾ ਜਾ ਰਿਹਾ, ਉਹ ਕੀ ਹੈ ਸਰ ਦਾਅਵਾ ਜਾਂ ਕਾਂਗਰਸ ਪਾਰਟੀ ਕਰ ਰਹੀ ਹੈ?
ਕਹਿਣ ਦਾ ਮਤਲਬ ਕੱਲ ਨੂੰ ਵੜਿੰਗ ਸਾਹਿਬ ਆਉਂਦੇ ਆ ਜਾਂ ਕੋਈ ਹੋਰ ਮਨਾਉਣ ਆਉਂਦਾ?
ਕਾਹਦਾ ਜੀ?
ਤੁਹਾਡੀ ਸੰਜੀਤ ਤਲਵਾੜ ਨਾਲ ਫੋਟੋ ਸਰੋਪਾ ਪਾਇਆ।
ਜੇ ਦਾਅਵਾ ਕਹਿੰਦੇ ਕਹਿੰਦੇ ਵਾਪਸੀ, ਘਰ ਵਾਪਸੀ ਹੋਈ ਹੈ।
ਭਰਾ ਉਹ ਸੰਜੇ ਤਲਵਾੜ ਵੀ ਮੇਰਾ ਭਰਾ ਆ, ਉਹ ਪਾ ਸਕਦਾ ਮੇਰੇ ਸਰੋਪਾ, ਪਾ ਦਿੱਤਾ ਉਹਨੇ, ਹੈਨਾ।
ਮਤਲਬ
ਤੇ ਹੁਣ ਜਿਹੜਾ ਸਰੋਪਾ ਆ, ਇਹ ਲਾਸਟ ਸਰੋਪਾ ਆ, ਇਹ ਇਹ ਆਮ ਆਦਮੀ ਪਾਰਟੀ ਦਾ ਹੈਗਾ, ਆਮ ਆਦਮੀ ਪਾਰਟੀ ਦਾ ਹੀ ਰਹਿਣਾ ਹੈ।
ਸਰ, ਜਿਵੇਂ ਤੁਹਾਡੇ ਮਹੱਲਾ ਨਿਵਾਸੀ ਵਿੱਚ ਵਿੱਚ ਰੋਸ ਕਰਦੇ ਨੇ ਕਿ ਦਿਸ਼ੇ ਭਾਜੀ ਨੇ ਸਾ- ਅਸੀਂ ਉਹਨਾਂ ਨੂੰ ਜਿਤਾਇਆ ਵੀ ਰੋਸ ਕਰਦੇ, ਉਹਨਾਂ ਨੂੰ ਕਿਵੇਂ ਸੈਟੀਸਫੈਕਸ਼ਨ ਕਰੋਗੇ?
ਕੋਈ ਰੋਸ ਨਹੀਂ ਕਰਦਾ ਮੇਰੇ ਨਾਲ, ਕੋਈ ਮੇਰੇ ਨਾਲ ਗੁੱਸੇ ਨਾਰਾਜ਼ ਨਹੀਂ
ਸਾਰੇ
ਸਾਰੇ ਨਾਲ ਨੇ, ਸਾਰੇ ਨਾਲ ਖੜੇ।
ਹੈਗਾ, ਸਾਰੇ ਮੇਰੇ ਨਾਲ ਖੜੇ ਆ, ਸਾਰਿਆਂ ਦੀ ਸਹਿਮਤੀ ਲਈ ਆ,
ਆ ਸਾਰੀ ਵਾਰਡ ਆ।
ਸਾਰੇ ਤੁਹਾਡੇ ਨਾਲ ਨੇ ਜੀ?
ਸਾਰੀ ਸਾਰਿਆਂ ਦੀ ਸਹਿਮਤੀ ਲਈ ਆ। ਤੇ ਬਾਕੀ ਜਿਹੜੇ ਮੇਰੇ ਵੀਰਾਂ ਨੂੰ ਮਾੜਾ ਮੋਟਾ ਕੋਈ ਨਾਰਾਜ਼ਗੀ ਹੋਊਗੀ, ਜਦੋਂ ਇੱਥੇ ਵਾਰਡ ਨੰਬਰ ਛੇ ਦੇ ਵਿਕਾਸ ਹੋਣਗੇ, ਸਾਰਾ ਕੁਝ ਹੋਊਗਾ, ਤੇ ਉਹਨਾਂ ਨੂੰ ਪਤਾ ਆਪੇ ਹੀ ਲੱਗ ਜਾਣਾ ਵੀ JagdishLal ਦੀਸ਼ੇ ਦਾ ਫੈਸਲਾ ਜਿਹੜਾ ਸੀ ਉਹ ਬਿਲਕੁਲ ਸਹੀ ਆ।
ਇੱਕ
ਠੀਕ ਹੈ, ਕਰ ਹੋ ਗਈ ਆ, ਇਧਰ ਕਰ।
ਹੋ ਗਈ ਹੈ ਸਰ, ਹੋ ਗਈ ਹੈ, ਡਬਲ ਹੋ ਜਾਣੀ ਹੈ, ਡਬਲ ਹੋ ਜਾਣੀ ਆ।
ਇੱਕ ਕੁਆਰਾ ਕਰ ਲੈਂਦੇ ਆ, ਤੁਹਾਨੂੰ ਕੀ ਪ੍ਰੋਬਲਮ ਹੈ?
ਗਰੇਵਾਲ ਸਾਹਿਬ, ਕਿਵੇਂ ਦੇਖਦੇ ਹੋ? ਪਹਿਲਾਂ ਕਾਂਗਰਸ ਪਾਰਟੀ ਵਾਲੇ ਪਹੁੰਚੇ ਇੱਥੇ, ਫਿਰ ਤੁਸੀਂ ਵੀ ਪਹੁੰਚੇ ਹੋ ਤੇ ਪਹਿਲਾਂ ਸਰੋਪੇ ਵੀ ਪਏ ਆ ਤੇ ਦੁਬਾਰਾ ਵੀ ਸਰੋਪੇ ਪੈ ਗਏ, ਹੁਣ ਕੀ ਫਾਈਨਲ
ਕੀ ਕਹਿਣਾ ਚਾਹੋਗੇ?
ਨਹੀਂ, ਕੋਈ ਕੋਈ ਉਹ ਸਰੋਪੇ ਪੈਣ ਵਾਲੀ ਗੱਲ ਨਹੀਂ ਹੈਗੀ।
ਹੋਇਆ? ਹਾਂ।
ਸ਼੍ਰੀ JagdishLal ਦੀਸ਼ਾ ਜੀ ਜਿਹੜੇ ਬਹੁਤ ਹੀ ਸੂਝਵਾਨ, ਬਹੁਤ ਮਿਹਨਤੀ ਨੇ ਔਰ ਸੇਵਾ ਕਰਦੇ, ਸਮਾਜ ਦੀ ਸੇਵਾ ਕਰਨ ਵਾਲੇ ਨੇ, ਉਹਨਾਂ ਨੇ ਆਪ ਫੈਸਲਾ ਲਿਆ ਵੀ ਮੈਂ ਆਮ ਆਦਮੀ ਪਾਰਟੀ ਜਾ ਕੇ ਸੇਵਾ ਕਰਨਾ ਚਾਹੁੰਦਾ, ਕਿਉਂਕਿ ਆਮ ਆਦਮੀ ਪਾਰਟੀ ਐਸਾ ਧੁਰਾ ਵਾ, ਐਸਾ ਇੱਕ ਮਿਸ਼ਨ ਲੈ ਕੇ ਚੱਲੀ ਆ ਵੀ ਜੋ ਕਿ ਪੂਰੇ ਮਤਲਬ ਕਿ Punjab ਨੂੰ, ਪੂਰੇ ਦੇਸ਼ ਨੂੰ ਹੈਲਥ ਔਰ ਐਜੂਕੇਸ਼ਨ ਦੇਣਾ ਚਾਹੁੰਦੀ ਆ ਔਰ ਨੌਜਵਾਨਾਂ ਨੂੰ ਨੌਕਰੀ ਦੇਣਾ ਚਾਹੁੰਦੀ ਆ। ਉਸ ਤੋਂ ਪ੍ਰਭਾਵਿਤ ਹੋ ਕੇ ਇਹ ਇਹ ਦਿਸ਼ਾ ਜੀ ਆਮ ਆਦਮੀ ਪਾਰਟੀ ਸ਼ਾਮਲ ਹੋਏ ਆਪਣੀ ਮਰਜ਼ੀ ਨਾਲ। ਔਰ ਜਦੋਂ ਆਪਾਂ ਕੋਈ ਵਧੀਆ ਕੰਮ ਕਰਨ ਲੱਗਦੇ ਆ, ਕੋਈ ਅੱਛੇ ਵੱਲ ਤੁਰਦੇ ਆ, ਕੋਈ ਤਰੱਕੀ ਵੱਲ ਤੁਰਦੇ ਆ, ਅੜਿੱਕੇ ਜ਼ਰੂਰ ਲੱਗਦੇ ਨੇ। ਉਹ ਅੜਿੱਕਾ ਸੀ, ਇੱਕ ਅੜਿੱਕਾ ਆਇਆ ਸੀਗਾ, ਅੜਿੱਕਾ ਇਹਨਾਂ ਨੇ ਪਾਸੇ ਕਰਕੇ ਫਿਰ ਤੁਹਾਨੂੰ ਸਾਫ਼ ਕਰਤਾ ਵੀ ਮੈਂ ਆਮ ਆਦਮੀ ਪਾਰਟੀ ਨਾਲ ਖੜਾ ਵਾਂ, ਆਮ ਆਦਮੀ ਪਾਰਟੀ ਦਾ ਸਿਪਾਹੀ ਆ। ਆਮ ਆਦਮੀ ਪਾਰਟੀ ਦਾ ਇੱਕੋ ਇੱਕ ਮਕਸਦ ਆ ਇਸ ਇਲਾਕੇ ਦੀ ਡਿਵੈਲਪਮੈਂਟ ਕਰਨੀ ਔਰ ਮੇਰਾ ਮਕਸਦ ਇੱਕੋ ਇੱਕ ਮਿਸ਼ਨ ਆ, ਇਹ Punjab ਦੇ ਵਿੱਚ ਜਿਹੜਾ ਮਿਸ਼ਨ ਆ Punjab ਨੂੰ ਰੰਗਲਾ Punjab ਬਣਾਉਣ ਦਾ, ਸਾਡੇ ਮੁੱਖ ਮੰਤਰੀ ਸਾਹਿਬ ਦਾ ਮਿਸ਼ਨ ਆ, ਸ਼੍ਰੀ ਅਰਵਿੰਦ ਕੇਜਰੀਵਾਲ ਦਾ ਮਿਸ਼ਨ ਆ ਵੀ Punjab ਨੂੰ ਰੰਗਲਾ Punjab ਬਣਾਉਣਾ, ਤੇ ਮੇਰਾ ਮਿਸ਼ਨ ਆ ਇਸ ਵਿਧਾਨ ਸਭਾ ਹਲਕਾ ਪੂਰਬੀ ਨੂੰ ਉਸ ਰੰਗਲੇ Punjab ਦਾ ਹਿੱਸਾ ਬਣਾਉਣਾ, ਤੇ ਉਹ ਅਸੀਂ ਸਾਰੇ ਵਧੀਆ ਸਾਥੀ ਲੈ ਕੇ ਇਸ ਵਿਧਾਨ ਸਭਾ ਹਲਕੇ ਨੂੰ ਉਸ Punjab, ਰੰਗਲੇ Punjab ਦਾ ਹਿੱਸਾ ਬਣਾਵਾਂਗੇ। ਇੱਥੇ ਹੋਰ ਸਕੂਲ ਖੋਲਾਂਗੇ, ਹੋਰ ਆਮ ਆਦਮੀ ਕਲੀਨਿਕ ਖੋਲਾਂਗੇ, ਹੋਰ ਹਸਪੀਟਲ ਖੋਲਾਂਗੇ, ਹੋਰ ਇੱਥੇ ਮਿਲ ਕੇ ਸੜਕਾਂ ਦਾ ਵਧੀਆ ਕੰਮ ਕਰਾਂਗੇ, ਹੋਰ ਪਾਰਕਾਂ ਵਾਸਤੇ ਵਧੀਆ ਕੰਮ ਕਰਾਂਗੇ। ਅੱਜ ਪੌਣੇ ਤਿੰਨ ਸੌ ਕਰੋੜ ਦੇ ਕੰਮ ਚੱਲ ਰਹੇ ਨੇ, ਢਾਈ ਸਾਲ ਬਾਕੀ ਨੇ। ਹੋਰ ਸਾਡੇ ਦੀਸ਼ਾ ਜੀ ਵਰਗੇ ਸਾਡੇ ਹੋਰ ਮਿਹਨਤੀ ਸਮਾਜ ਸੇਵੀ ਸਾਡੇ ਨਾਲ ਆ ਗਏ ਨੇ ਔਰ ਆਉਣ ਵਾਲੇ ਸਮੇਂ 'ਚ ਹਜ਼ਾਰਾਂ ਕਰੋੜ ਰੁਪਈਆ ਹੋਰ ਲਿਆ ਕੇ ਅਸੀਂ ਵਿਧਾਨ ਸਭਾ ਹਲਕਾ ਪਰ ਪੂਰਬੀ ਨੂੰ ਸੁਧਾਰਾਂਗੇ, ਸਮਾਰਾਂਗੇ ਔਰ ਆਪਣਾ ਘਰ ਮਿਲ ਕੇ ਵਧੀਆ ਬਣਾਵਾਂਗੇ।
ਪਰਿਵਾਰ ਪਰਿਵਾਰ ਦੀ ਵੀ ਸਹਿਮਤੀ ਨਾਲ ਹੀ ਆ।
ਸਰ, ਤੁਹਾਡੇ ਵੱਲੋਂ ਇੱਕ ਪੋਸਟ ਪਾਈ ਗਈ ਜੀ, ਹਾਹਾਕਾਰ ਮਚ ਗਈ ਤੁਹਾਡੀ ਪੋਸਟ ਹੈ ਦਿਸ਼ਾ ਦੀ ਰਿਪੋਰਟਰ ਨੇ।
ਉਹ ਮੈਂ ਤੁਹਾਨੂੰ ਦੱਸਿਆ ਵੀ ਜਦੋਂ ਕੋਈ ਵਧੀਆ ਕੰਮ ਕਰਨ ਲੱਗਦੇ ਆ, ਉਦੋਂ ਉੜਿੱਕੇ ਬਹੁਤ ਲੱਗਦੇ ਨੇ।
ਠੀਕ ਐਲਾਨ ਜਿਹੜਾ ਸੰਭਵ ਹੈਗਾ ਆਮ ਆਦਮੀ ਪਾਰਟੀ।
ਵੇਖੋ, ਸਾਡੇ ਕੋਲ ਬਹੁਮਤ ਆ ਆਮ ਆਦਮੀ ਪਾਰਟੀ ਦੇ ਕੋਲ ਤੇ ਜਲਦੀ ਪਾਰਟੀ ਹਾਈ ਕਮਾਂਡ ਜਿਹੜੀ ਆ ਕੁਝ ਦਿਨਾਂ ਦੇ ਵਿੱਚ ਹੀ ਚੰਗਾ ਸੂਝਵਾਨ ਯੋਗ ਮੇਅਰ Ludhiana ਕਾਰਪੋਰੇਸ਼ਨ ਦੇ ਹਵਾਲੇ ਕਰੂਗੀ, ਜਿਹੜਾ ਕਿ ਬਿਨਾਂ ਪੱਖਪਾਤ ਤੋਂ, ਬਿਨਾਂ ਕਿਸੇ ਭੇਦਭਾਵ ਤੋਂ ਲੁਧਿਆਣੇ ਸ਼ਹਿਰ ਦਾ ਵਿਕਾਸ ਕਰਾਊਗਾ। ਤੇ ਪ੍ਰਮਾਤਮਾ ਕਿਰਪਾ ਕਰੇ Ludhiana ਸ਼ਹਿਰ ਜਿਹੜਾ Punjab ਦਾ ਸਭ ਤੋਂ ਵੱਡਾ ਸ਼ਹਿਰ ਆ, ਉਹ ਵਿਕਾਸ ਪੱਖੋਂ ਇੱਕ ਨੰਬਰ ਤੇ ਆਵੇ।
ਸਰ, ਜਗਦੀਸ਼ ਜੀ ਨੇ ਸ਼ਾਮਲ ਕੀਤਾ ਹੈਗਾ ਤੇ ਤੁਹਾਨੂੰ ਲੱਗਦਾ ਹੈ ਕਿੰਨੇ ਕੁ ਪਾਰਟੀ ਮਜ਼ਬੂਤੀ ਮਿਲੇਗੀ ਅੱਜ?
ਵੇਖੋ, ਜਿਹੜੇ JagdishLal ਜੀ ਛੇ ਵਾਰਡ ਤੋਂ ਕੌਂਸਲਰ ਨੇ, ਇਹਨਾਂ ਦਾ ਇਕੱਲੀ ਛੇ ਵਾਰਡ 'ਚ ਨਹੀਂ, ਪੂਰੇ ਲੁਧਿਆਣੇ ਦੇ ਵਿੱਚ ਚੰਗਾ ਆਧਾਰ ਆ। ਇਹ ਉਹ ਇਨਸਾਨ ਨੇ ਜਿਨ੍ਹਾਂ ਕਰੋਨਾ ਦੇ ਵੇਲੇ ਲੱਖਾਂ ਰੁਪਈਆਂ ਦਾ ਰਾਸ਼ਨ ਲੋਕਾਂ ਦੇ ਘਰ ਘਰ ਤੱਕ ਪਹੁੰਚਾਇਆ, ਲੋਕਾਂ ਦੀ ਹਰ ਵੇਲੇ ਮਦਦ ਕਰਨ ਲਈ ਤਤਪਰ ਰਹਿੰਦੇ ਨੇ। ਤਾਂ ਹੀ ਇਹਨਾਂ ਦੀ ਵੇਖੋ, ਜਦੋਂ ਸਰਕਾਰ ਨਾ ਨਾ ਹੋਵੇ ਉਦੋਂ ਇਲੈਕਸ਼ਨ ਲੜਨੀ ਤੇ ਇਲੈਕਸ਼ਨ ਜਿੱਤਣੀ ਥੋੜ੍ਹੀ ਔਖੀ ਹੋ ਜਾਂਦੀ ਆ। ਵੇਖੋ, ਆਮ ਆਦਮੀ ਪਾਰਟੀ ਦੀ ਸਰਕਾਰ 'ਚ ਨਾ ਤੇ ਅਸੀਂ ਕੋਈ ਬੂਥ ਕੈਪਚਰ ਕੀਤਾ, ਨਾ ਕੋਈ ਧੱਕੇਸ਼ਾਹੀ ਕੀਤੀ, ਨਾ ਕਿਸੇ ਦਾ ਪੇਪਰ ਰਿਜੈਕਟ ਕਰਾਇਆ। ਪਾਰਦਰਸ਼ੀ ਇਲੈਕਸ਼ਨ ਹੋਈ, ਉਹਦੇ ਵਿੱਚ JagdishLal ਜੀ ਵੱਡੀ ਲੀਡ ਨਾਲ ਜਿੱਤ ਕੇ ਕੌਂਸਲਰ ਬਣੇ ਤੇ ਉਹਨਾਂ ਨੇ ਆਪ ਫੈਸਲਾ ਲਿਆ ਕਿ ਜਿਹਦੀ ਸਰਕਾਰ ਹੈ, ਜੇ ਮੈਂ ਉਹਨਾਂ ਨਾਲ ਚੱਲਦਾ ਤੇ ਮੈਂ ਵਾਰਡ ਦਾ ਵਿਕਾਸ ਕਰਾ ਸਕਦਾ, ਵਾਰਡ ਦੇ ਲੋਕਾਂ ਦੇ ਕੰਮ ਕਰਾ ਸਕਦਾ। ਅੱਜ ਸਮੁੱਚੀ ਵਾਰਡ ਜਿਹੜੇ ਲੋਕ JagdishLal ਜੀ ਨਾਲ ਕੌਂਸਲਰ ਦੀ ਇਲੈਕਸ਼ਨ ਵੇਲੇ ਚੱਲੇ ਸਨ, ਉਹ ਸਮੁੱਚੀ ਵਾਰਡ ਦੇ ਸਾਰੇ ਹੀ ਵੋਟਰ ਸਪੋਰਟਰ ਇਹਨਾਂ ਦੇ ਨਾਲ ਅੱਜ ਸ਼ਾਮਲ ਹੋਏ ਆ। ਇਹ ਵਧੀਆ ਹੋ ਗਿਆ, ਇਹ ਸ਼ਾਮਲ ਤੇ ਪਹਿਲਾਂ ਹੀ ਹੋ ਗਏ ਸੀ, ਪਰ ਜਦੋਂ ਇੱਥੇ ਕੋਈ ਕਾਂਗਰਸ ਦਾ ਲੀਡਰ ਆ ਕੇ ਇਹਨਾਂ ਨੂੰ ਧੱਕੇ ਨਾਲ ਸਰੋਪਾ ਪਾਇਆ, ਉਹਦੇ ਬਾਅਦ ਚਲੋ ਅਸੀਂ ਭਾਵੇਂ ਚਾਹ ਪੀਣੀ ਆਏ ਆ, ਤੇ ਇੰਨੇ ਪੱਜ ਨਾਲ ਸਾਰੀ ਵਾਰਡ ਦੇ ਜਿਹੜੇ ਚੰਗੇ ਲੋਕ ਨੇ ਉਹਨਾਂ ਦੇ ਦਰਸ਼ਨ ਹੋ ਗਏ ਆ। ਸਾਰੀ ਵਾਰਡ ਹੀ ਇੱਥੇ ਮੌਜੂਦ, ਤੁਸੀਂ ਵੀ ਵੇਖ ਲਈ ਆ, ਅਸੀਂ ਵੀ ਵੇਖ ਲਿਆ। ਤੇ ਆਮ ਆਦਮੀ ਪਾਰਟੀ ਨਾਲ ਸਾਰੀ ਵਾਰਡ ਛੇ ਦੀ ਛੇ ਵਾਰਡ ਚਟਾਨ ਵਾਂਗ ਖੜ ਗਈ ਆ।
ਸਰ, ਕੌਣ ਹੋ ਸਕਦਾ ਉਮੀਦਵਾਰ, ਕੋਈ ਕਿਸ ਨੂੰ ਮਹੱਤਵ ਦਿੱਤਾ ਜਾਵੇਗਾ? ਤਜਰਬੇ ਨੂੰ, ਕੋਈ ਤਜਰਬੇ ਵਾਲੇ ਕਈ ਹੈਗੇ ਸੀਨੀਅਰ ਆਗੂ ਹੈਗੇ ਜਾਂ ਕੋਈ ਨਵਾਂ ਚਿਹਰਾ ਆਏਗਾ?
ਵੇਖੋ, ਇਹ ਫੈਸਲੇ ਆ ਪਾਰਟੀ ਹਾਈ ਕਮਾਂਡ ਦੇ।
ਜੀ,
ਜਿਹੜਾ ਵੀ ਬੰਦਾ ਯੋਗ ਹੋਊ, ਸਭ ਤੋਂ ਪਹਿਲਾਂ ਅਸੀਂ ਪ੍ਰੈਸ ਨੂੰ ਦੱਸਾਂਗੇ ਤੇ ਸਭ ਤੋਂ ਪਹਿਲੀ ਖਬਰ ਤੁਸੀਂ ਲਾਓਗੇ।
ਇਸ ਸਾਲ ਦੇ ਵਿੱਚ ਆ ਸਕਦਾ, ਨਵੇਂ ਸਾਲ ਦੇ ਉਡੀਕ ਕਰਨੀ ਪੈਣ?
ਨਹੀਂ, ਕੁਝ ਦਿਨਾਂ ਦੇ ਵਿੱਚ ਹੀ ਸ਼ਾਇਦ ਹੋ ਸਕਦਾ, ਪਾਰਟੀ ਹਾਈ ਕਮਾਂਡ ਦੋ ਤਿੰਨ ਦਿਨ ਦੇ ਵਿੱਚ ਹੀ, ਬਹੁਮਤ ਸਾਡੇ ਕੋਲ ਆ। ਬਸ ਹੁਣ ਦੇਰੀ ਇਹੋ ਆ ਵੀ ਪਾਰਟੀ ਹਾਈ ਕਮਾਂਡ ਕਦੋਂ ਐਲਾਨ ਕਰਦੀ ਹੈ।
Thank you.
ਧੰਨਵਾਦ।